ਨੇੜੇ ਆ ਜਾਓ ਫਿਰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਸਾਰੇ ਹੀ ਦੋਸਤ ਜਿਹੜੇ ਇਲਾਕਾ ਬਚਾਓ ਸੰਘਰਸ਼ ਜਿਹੜੀ ਇਹ ਸਾਡਾ ਮੋਰਚਾ ਹੈ, ਇਹਦੇ ਅੱਜ ਮਹਿਤਪੁਰ ਟੋਲ ਪਲਾਜ਼ਾ ਤੇ ਖੜੇ। ਤੁਹਾਡੇ ਆਸ਼ੀਰਵਾਦ ਨਾਲ ਅਸੀਂ ਪਿਛਲੇ ਕਈ ਦਿਨਾਂ ਤੋਂ, ਖਾਸ ਕਰਕੇ ਕਈ ਮਹੀਨਿਆਂ ਤੋਂ ਲੱਗੇ ਹੋਏ ਕਿ ਜਿਹੜੀ ਹਿਮਾਚਲ ਦੇ ਵਿੱਚ ਬਾਹਰੀ ਵਾਹਨਾਂ ਤੇ ਜਿਹੜੇ ਵਹੀਕਲਸ ਤੇ ਆ ਜਿਹੜਾ ਟੋਲ ਲਾਇਆ ਜਾਂਦਾ, ਨਜਾਇਜ਼ ਟੋਲ ਲਾਇਆ ਜਾਂਦਾ। ਅਸੀਂ ਦੋਸਤੋ ਕੱਲ ਨੂੰ ਇੱਥੇ ਮੋਰਚੇ ਦਾ ਆਪਾਂ ਸ਼ੁਰੂਆਤ ਕਰਨੀ। ਕੱਲ ਨੂੰ ਅਸੀਂ ਸਾਥੀਆਂ ਨੇ ਤੁਹਾਡੀ ਆਪਾਂ ਇੱਕ ਕਹਿ ਲਓ ਭਾਵੁਕ ਹੀ ਅਪੀਲ ਕਰ ਰਹੇ, ਕਿਉਂਕਿ ਇਹ ਮੁੱਦਾ ਸਾਡੇ ਭਰਾਵਾਂ ਦਾ ਨਹੀਂ ਹੈ ਇਕੱਲਾ। ਕਈ ਸਾਡੇ ਦੋਸਤ ਜਿਹੜੇ ਆਪਾਂ ਹੁਣ ਇੱਥੇ ਕੰਮ ਕਰ ਰਹੇ, ਕਈ ਆਪਣੇ ਘਰਾਂ ਦੇ ਵਿੱਚ ਆਪਣੇ ਦੂਜੇ ਦੋਸਤਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਮੋਟੀਵੇਟ ਕਰ ਰਹੇ ਕਿ ਕੱਲ ਨੂੰ ਆਪਾਂ ਇੱਥੇ ਸਵੇਰੇ 10 ਵਜੇ ਮਹਿਤਪੁਰ ਟੋਲ ਪਲਾਜ਼ਾ ਤੇ ਆਈਏ, ਕਿਉਂਕਿ ਭਰਾਓ ਸਾਡਾ ਇਹ ਕੰਮ ਨਹੀਂ ਹੈ, ਸਾਡੇ ਘਰ ਦਾ ਕੰਮ ਨਹੀਂ ਹੈ, ਕਿਉਂਕਿ ਸਾਰੇ ਪੰਜਾਬੀਆਂ ਦਾ ਕੰਮ ਹੈ, ਸਾਰੇ ਸ਼ਹਿਰ ਵਾਸੀਆਂ ਤੇ ਇਲਾਕਾ ਵਾਸੀਆਂ ਦਾ ਕੰਮ ਹੈ, ਕਿਉਂਕਿ ਇੱਥੇ ਨਜਾਇਜ਼ ਟੋਲ ਦੀ ਲੁੱਟ ਲਈ ਜਾਂਦੀ। ਕਿਉਂਕਿ ਤੁਸੀਂ ਦੇਖਿਆ ਹੋਣਾ ਕਈ ਹਿਮਾਚਲ ਦੇ ਵੀ ਭਰਾ ਕਹਿੰਦੇ ਆ ਕਿ ਹਿਮਾਚਲ 'ਚ ਇੱਕੇ ਟੈਕਸ ਹੈ, ਕੀ ਗੱਲ ਗਲਤ ਕੀ ਗੱਲ ਹੈ? ਨਹੀਂ, ਜਿੱਥੇ ਜਿੱਥੇ ਨੈਸ਼ਨਲ ਹਾਈਵੇ ਹੈ ਉੱਥੇ ਹਿਮਾਚਲ 'ਚ ਵੀ ਟੈਕਸ ਕੱਟਿਆ ਜਾਂਦਾ, ਟੋਲ ਕੱਟਿਆ ਜਾਂਦਾ। ਦੋਸਤੋ, ਹਿਮਾਚਲ ਵਾਸੀ ਸਾਡੇ ਭਰਾ ਹੈ। ਜਦ ਅਸੀਂ ਆਪਣੇ ਭਰਾਵਾਂ ਤੋਂ ਪੰਜਾਬ 'ਚ ਦਾਖਲ ਹੋਣ ਵੇਲੇ, ਹਰਿਆਣੇ 'ਚ ਦਾਖਲ ਹੋਣ ਵੇਲੇ, ਚੰਡੀਗੜ੍ਹ 'ਚ ਦਾਖਲ ਹੋਣ ਵੇਲੇ ਕੋਈ ਟੋਲ ਨਹੀਂ ਲੈਂਦੇ, ਤਾਂ ਇਹਨਾਂ ਨੂੰ ਵੀ ਹੱਕ ਨਹੀਂ ਹੈ। ਮੈਂ ਹਿਮਾਚਲ ਦੇ ਭਰਾਵਾਂ ਨੂੰ ਵੀ ਅਪੀਲ ਕਰਦਾ ਕਿ ਆਪਣੇ ਸਰਕਾਰਾਂ ਨੂੰ ਕਹੋ ਕਿ ਇਹ ਨਜਾਇਜ਼ ਟੋਲ ਹੈ। ਸਾਡੇ ਰਿਸ਼ਤੇਦਾਰਾਂ 'ਚ, ਸਾਡੇ ਦੋਸਤਾਂ 'ਚ ਵੰਡੀਆਂ ਪਾਈਆਂ ਹੋਈਆਂ ਇਹਨਾਂ ਟੋਲਾਂ ਨੇ। ਮੈਂ ਆਖਰ 'ਚ ਬੇਨਤੀ ਕਰਦਾ ਤੁਹਾਨੂੰ ਪੰਜਾਬੀ ਭਰਾਵਾਂ ਨੂੰ, ਖਾਸ ਕਰਕੇ nangal ਦੇ ਇਲਾਕੇ ਨੂੰ, anandpursahib ਦੇ ਵਾਸੀਆਂ ਨੂੰ, ਕਿ ਆਪਾਂ ਸਾਰੇ ਭਰਾ ਅਲੱਗ-ਅਲੱਗ ਪਾਰਟੀਆਂ ਦੇ ਇਕੱਠੇ ਹੋਏ ਹੋਏ। ਟੋਲ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਦੇ ਨਹੀਂ ਸਕਦੇ। 30 ਰੁਪਏ ਤੋਂ ਲੈ ਕੇ 110 ਰੁਪਏ ਤੱਕ ਇਹਦੀ ਗੱਲ ਚਲੇਗੀ। ਮੇਰੇ ਭਰਾਓ, ਕੱਲ ਨੂੰ 2 ਘੰਟੇ ਕੱਢ ਲਓ, ਇੱਥੇ 10 ਕੁ ਵਜੇ ਦੇ ਕਰੀਬ ਆ ਜਾਓ, ਅਸੀਂ ਤੁਹਾਨੂੰ 12 ਵਜੇ ਵਿਹਲੇ ਕਰ ਦਾਂਗੇ। ਅਸੀਂ ਸਰਕਾਰਾਂ ਤੱਕ, ਅਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੂੰ ਬੇਨਤੀ ਕਰਦੇ ਕਿ ਸਾਡੇ ਇਸ ਮੋਰਚੇ ਦਾ ਸਮਰਥਨ ਕਰੋ। ਕੋਈ ਵੋਟਾਂ ਦੀ ਰਾਜਨੀਤੀ ਨਹੀਂ, ਕਦੇ ਕੋਈ ਹਜੇ ਕੌਂਸਲ ਦੀਆਂ, ਕੋਈ ਕਿਸੇ ਕਿਸਮ ਦੀਆਂ, ਜਾਂ ਕਹਿ ਲਿਆ ਜਾਵੇ ਐਮਐਲਏ ਦੀਆਂ ਕੋਈ ਵੋਟਾਂ ਨੇੜੇ ਨਹੀਂ ਆ। ਭਰਾਓ, ਆਪਾਂ 1-1 ਕਿਲੋਮੀਟਰ ਤੇ ਸਹਿਜੋਵਾਲ ਦਾ ਪਿੰਡ ਹੈ, ਸੰਤੋਖਗੜ੍ਹ ਜਾਣਾ ਤਾਂ ਟੈਕਸ ਹੈ, ਗੁਰੂ ਕੇ ਲਾਹੌਰ ਜਾਣਾ ਤਾਂ ਟੈਕਸ ਹੈ, ਮਾਤਾ ਨੈਣਾ ਦੇਵੀ ਜਾਣਾ ਤਾਂ ਟੈਕਸ ਹੈ, ਕੋਈ ਘਨੌਲੀ ਵਾਲਿਆਂ ਨੇ, ਭਰਤਗੜ੍ਹ ਵਾਲਿਆਂ ਨੇ ਨਾਲਾਗੜ੍ਹ ਜਾਣਾ ਤਾਂ ਟੈਕਸ ਹੈ, ਅਸੀਂ ਭਾਖੜਾ ਦੇਖਣ ਜਾਣਾ ਤਾਂ ਟੋਲ ਲੱਗਦਾ। ਜੇ ਅਸੀਂ ਕਿਤੇ ਬਾਸ ਪਿੰਡ ਦੇ ਵਿੱਚੋਂ ਲੰਘਣਾ, ਉੱਪਰੋਂ ਹੋ ਕੇ ਲੰਘੇ ਤਾਂ ਉੱਥੇ ਪਿੰਡ ਵਾਸੀ ਤੰਗ ਹੁੰਨੇ। ਇਸ ਲਈ ਭਰਾਵੋ, ਤੁਹਾਡੇ ਅੱਗੇ ਬੇਨਤੀ ਹੈ, ਇਹ ਸਾਡੇ ਘਰ ਦਾ ਕੰਮ ਨਹੀਂ ਹੈ, ਆਪਾਂ ਤੁਹਾਡੀ ਮਦਦ ਚਾਹੁੰਦੇ। ਜੇ ਕੱਲ ਦਾ ਮੋਰਚਾ ਤੁਹਾਡੇ ਭਰਾਵਾਂ ਭੈਣਾਂ ਦੀ ਮਦਦ ਨਾਲ ਕਾਮਯਾਬ ਹੁੰਦਾ ਤਾਂ ਸਾਡੀ ਸਾਰੇ ਇਲਾਕੇ ਦੀ ਜਿੱਤ ਹੈ, ਪੰਜਾਬੀਆਂ ਦੀ ਜਿੱਤ ਹੈ। ਆਓ ਅਸੀਂ ਇਕੱਠੇ ਹੋ ਕੇ ਪੀਸਫੁਲ ਪ੍ਰੋਟੈਸਟ ਕਰੀਏ, ਬੜੇ ਇਮਾਨਦਾਰੀ ਨਾਲ, ਡੈਡੀਕੇਸ਼ਨ ਨਾਲ ਪ੍ਰੋਟੈਸਟ ਕਰੀਏ, ਤਾਂ ਜੋ ਹਿਮਾਚਲ ਸਰਕਾਰ ਤੇ ਪੰਜਾਬ ਸਰਕਾਰ ਦੇ ਜਿੰਨੇ ਵੀ ਆਗੂ ਹੈ ਉਹ ਵਿਧਾਨ ਸਭਾ 'ਚ ਗੱਲਾਂ ਚੱਕਣ, ਸੜਕਾਂ ਤੇ ਗੱਲਾਂ ਚੱਕਣ ਤੇ ਹਿਮਾਚਲ ਸਰਕਾਰ ਨਾਲ ਗੱਲਾਂ ਕਰਨ। ਜੇ ਨਹੀਂ ਲਾਉਂਦੇ ਟੈਕਸ, ਜੇ ਹਟਦਾ ਨਹੀਂ ਹੈ, ਫਿਰ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਇੱਥੇ ਜਿਵੇਂ ਸੋਹਣਾ ਜਿਹਾ ਗੇਟ ਇਹਨਾਂ ਨੇ ਬਣਾਇਆ ਹਿਮਾਚਲ ਦੇ ਭਰਾਵਾਂ ਨੇ, ਇੱਕ ਸੋਹਣਾ ਜਿਹਾ ਗੇਟ ਤੁਸੀਂ ਬਣਾ ਕੇ ਇੱਥੇ ਟੈਕਸ ਲਾ ਦਿਓ, ਫਿਰ ਸਾਡੇ ਇਹਨਾਂ ਨੂੰ ਹਿਮਾਚਲ ਸਰਕਾਰ ਨੂੰ ਪਤਾ ਲੱਗੂਗਾ ਕਿ ਟੈਕਸ ਦਾ ਮਤਲਬ ਕੀ ਹੁੰਦਾ। ਅੰਤ ਦੇ ਵਿੱਚ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਭਰਾਓ, ਆ ਨਿਸ਼ਾਂਤ ਜੀ ਖੜੇ, ਦਵਿੰਦਰ ਗਾਂਧੀ ਜੀ ਖੜੇ ਆ, ਸਾਡੇ ਰਮਨ ਜੀ ਖੜੇ, ਸਾਡੇ ਅੰਕੂ ਭਾਜੀ ਖੜੇ, ਰਾਜਨ ਨੰਦ ਜੀ ਖੜੇ ਤੇ ਹੋਰ ਸਾਡੇ ਸਾਥੀ ਲੱਕੀ ਜੀ ਆ, ਬਾਵਾ ਜੀ ਆ ਜਾਂ ਵਿਸ਼ਨੂੰ ਜੀ ਆ ਜਾਂ ਜਿੰਨੇ ਵੀ ਸਾਡੇ ਹੋਰ ਸਾਥੀ ਆ, ਸਾਰੇ ਇਲਾਕੇ 'ਚ ਆਪਣੇ 'ਚ ਕੰਮ ਕਰ ਰਹੇ, ਉਹ ਵੀ ਸਾਡੇ ਨਾਲ ਆ। ਭਰਾਵਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਾਡੇ ਲਈ ਨਹੀਂ, ਆਪਣੇ ਲਈ ਆਓ। ਆਓ ਇਕੱਠੇ ਹੋ ਕੇ ਅਸੀਂ ਇਸ ਨਜਾਇਜ਼ ਟੈਕਸ ਦਾ ਵਿਰੋਧ ਕਰੀਏ ਟੋਲ ਪਲਾਜ਼ੇ ਦਾ, ਤਾਂ ਜੋ ਅਸੀਂ ਬੜੀ ਆਜ਼ਾਦ ਹਵਾ ਹਿਮਾਚਲ 'ਚ ਜਾ ਕੇ ਲੈ ਸਕੀਏ, ਸਾਡੇ ਤੇ ਕੋਈ ਬੋਝ ਨਾ ਹੋਵੇ, ਸਾਡੇ ਨਾਲ ਟੋਲ ਦੇ ਪਲਾਜ਼ੇ ਦੇ ਜਿਹੜੇ ਮੁਲਾਜ਼ਮ ਆ ਉਹ ਸਾਡੇ ਨਾਲ ਮਾੜਾ ਨਾ ਕਰਨ। ਇੰਨਾ ਹੀ ਬੇਨਤੀ ਕਰਦਾ ਹੋਇਆ, ਇੱਕ ਇੱਕ ਘਰ ਦੇ ਵਿੱਚੋਂ ਇੱਕ ਇੱਕ ਵਿਅਕਤੀ ਆ ਜਾਓ, ਬਸ ਇੰਨੀ ਕੁ ਹੈ। ਜੇ ਤੁਸੀਂ ਇੱਥੇ ਤਾਕਤ ਦਿਖਾਤੀ, ਇਹ ਮੋਰਚੇ ਦਾ ਸੰਘਰਸ਼ ਨਹੀਂ ਹੈ, ਇਹ ਸਾਡੇ ਲੋਕਾਂ ਦਾ ਸੰਘਰਸ਼ ਹੈ। ਜੇ ਕੱਲ ਨੂੰ ਸਾਨੂੰ ਕਾਮਯਾਬੀ ਪਰਮਾਤਮਾ ਵਾਹਿਗੁਰੂ ਮਹਾਮਾਈ ਬਖਸ਼ਦਾ ਹੈ ਤਾਂ ਕਾਮਯਾਬੀ ਸ਼ਹਿਰ ਵਾਸੀਆਂ ਦੀ, ਇਲਾਕਾ ਵਾਸੀਆਂ ਦੀ, ਪੰਜਾਬੀਆਂ ਦੀ ਆ। ਫੇਰ ਇੱਕ ਵਾਰ ਹੱਥ ਜੋੜ ਕੇ ਅਪੀਲ ਕਰਦਾ ਕਿ ਭਰਾਓ, ਕਿਤੇ ਇਹ ਨਾ ਹੋਵੇ ਕੱਲ ਨੂੰ ਤੁਸੀਂ ਪਹੁੰਚੋ ਨਾ। ਸਵੇਰੇ 9:30, 10 ਵਜੇ ਪਹੁੰਚੋ। ਬੜੇ ਸਤਿਕਾਰ ਨਾਲ ਅਸੀਂ ਤੁਹਾਡਾ ਕਹਿ ਲਓ ਸਵਾਗਤ ਕਰਨ ਲਈ ਤਿਆਰ ਹਾਂ, ਖੜੇ ਹਾਂ। ਆਪਾਂ ਜਦ ਇਸ ਰਾਤ ਦੇ ਹਨੇਰੇ ਦੇ ਵਿੱਚ ਇੱਥੇ ਮਿਹਨਤ ਕਰ ਰਹੇ, ਸਾਡੇ ਸਾਥੀ ਘਰ ਘਰ ਜਾ ਕੇ ਮਿਹਨਤ ਕਰ ਰਹੇ, ਕਿਰਪਾ ਕਰਕੇ ਤੁਸੀਂ ਇੱਕ ਵਾਰ ਆ ਜਾਓ ਤਾਂ ਜੋ ਸਾਡਾ ਇਹ ਸੰਘਰਸ਼ ਆ ਜਿਹੜਾ ਜਿੱਤ ਵੱਲ ਵੱਧ ਸਕੇ, ਅਸੀਂ ਜਿੱਤ ਪ੍ਰਾਪਤ ਕਰੀਏ ਤੇ ਜਿਹੜੇ ਟੋਲ ਹੈ ਨਜਾਇਜ਼ ਉਹਨੂੰ ਬੰਦ ਕਰਵਾ ਸਕੀਏ। ਧੰਨਵਾਦ।
ਜੈ ਜਨਤਾ, ਜੈ ਸਰਕਾਰ।
ਉਧਰ ਬੰਦ।